ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਨਵੇਂ ਤਰੀਕੇ ਨਾਲ ਅਦਰਕ, ਲਸਣ ਤੇ ਹਰੀ ਮਿਰਚ ਦਾ ਅਚਾਰ, ਜਿਹੜਾ ਕਿ ਇਹ ਸਾਲੋਂ ਸਾਲ ਖਰਾਬ ਨਹੀਂ ਹੋ ਸਕਦਾ। ਨਵੇਂ ਤਰੀਕੇ ਨਾਲ ਆਪਾਂ ਇਹ ਅਚਾਰ ਬਣਾਵਾਂਗੇ। ਹੋਰ ਅਚਾਰ ਬਣਾਉਣ ਵਾਸਤੇ ਵੀ ਆਪਾਂ ਇਹ ਤਰੀਕਾ ਜਿਹੜਾ ਵਰਤ ਸਕਦੇ ਹਾਂ। ਤੇ ਇਹਦੇ ਵਾਸਤੇ ਆਪਾਂ ਨੇ 100 ਗ੍ਰਾਮ ਹਰੀ ਮਿਰਚ, 100 ਗ੍ਰਾਮ ਛਿੱਲ ਲਿਆ ਆਪਾਂ ਲਸਣ, 150 ਗ੍ਰਾਮ ਲਿਆ ਆਪਾਂ ਨੇ ਅਦਰਕ। ਅਦਰਕ ਹੈ ਜਿਹੜਾ ਸਾਡਾ ਪੱਕਿਆ ਹੋਇਆ ਅਦਰਕ ਹੈ, ਜ਼ਿਆਦਾ ਕੱਚਾ ਨਹੀਂ ਹੈ। ਇਹਦਾ ਜਿਹੜਾ ਅਚਾਰ ਆ ਉਹ ਕਦੇ ਵੀ ਖਰਾਬ ਨਹੀਂ ਹੁੰਦਾ ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੁੰਦਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਅਦਰਕ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਫਿਰ ਆਪਾਂ ਇਹਨੂੰ ਛਿੱਲਿਆ। ਛਿੱਲ ਕੇ ਆਪਾਂ ਨੇ ਇਹਨੂੰ ਕੱਪੜੇ ਦੇ ਨਾਲ ਸਾਫ਼ ਕਰ ਲੈਣਾ ਤੇ ਹਰੀ ਮਿਰਚ ਹੈ ਜਿਹੜੀ ਉਹਦੀ ਆਪਾਂ ਨੇ ਡੰਡੀਆਂ ਉਤਾਰ ਦੇਣੀਆਂ। ਤੇ ਆਪਾਂ ਹੁਣ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਅਦਰਕ ਨੂੰ ਸੁਕਾ ਲੈਣਾ। ਜਿਹੜੇ ਇਹਦਾ ਸਿੱਲਾਪਣ ਆ ਉਹ ਆਪਾਂ ਨੇ ਬਿਲਕੁਲ ਸਾਫ਼ ਕਰ ਦੇਣਾ, ਖਤਮ ਕਰ ਦੇਣਾ, ਕਿਉਂਕਿ ਸਿੱਲੇਪਣ ਜੇ ਅਚਾਰ ਦੇ ਵਿੱਚ ਰਹਿ ਜਾਵੇ ਤਾਂ ਅਚਾਰ ਜਿਹੜਾ ਉਹ ਛੇਤੀ ਖਰਾਬ ਹੋ ਜਾਂਦਾ। ਆਪਾਂ ਇਸ ਤਰ੍ਹਾਂ ਇਸ ਢੰਗ ਦੇ ਨਾਲ ਜੇ ਅਚਾਰ ਨੂੰ ਬਣਾਈਏ ਤਾਂ ਅਚਾਰ ਜਿਹੜਾ ਸਾਡਾ ਅਦਰਕ ਦਾ ਕਦੇ ਵੀ ਖਰਾਬ ਨਹੀਂ ਹੁੰਦਾ। ਤੇ ਲਸਣ ਜਿਹੜਾ ਆਪਾਂ ਨੇ ਉਹ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਹਰੀ ਮਿਰਚ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਐਸੇ ਤਰ੍ਹਾਂ ਅਦਰਕ ਨੂੰ ਆਪਾਂ ਨੇ ਚੰਗੀ ਤਰ੍ਹਾਂ ਸੁਕਾ ਲੈਣਾ। ਤੇ ਦੇਖੋ ਹੁਣ ਜਿਹੜੀ ਆਪਾਂ ਹਰੀ ਮਿਰਚ ਆ ਉਹਦੀ ਆਪਾਂ ਨੇ ਡੰਡੀ ਜਿਹੜੀ ਉਤਾਰ ਦੇਣੀ ਹੈ। ਲਸਣ ਜਿਹੜਾ ਸਾਡਾ ਉਹ ਬਿਲਕੁਲ ਸਾਫ਼ ਹੈ। ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜਾ ਅਚਾਰ ਆ ਉਹ ਬਣਾਵਾਂਗੇ। ਦੇਖੋ ਤਾਜ਼ੀ ਬਿਲਕੁਲ ਹਰੀ ਮਿਰਚ ਹੈ ਸਾਡੀ, ਬਿਲਕੁਲ ਸਾਫ਼ ਹੈ ਤੇ ਆਪਾਂ ਇਹਨੂੰ ਡੰਡੀਆਂ ਉਤਾਰ ਕੇ ਤੇ ਆਪਾਂ ਇਹਨੂੰ ਸਾਫ਼ ਕਰ ਲਿਆ। ਤੇ ਇਹ ਹੈਗਾ ਸਾਡਾ ਅਦਰਕ, ਲਸਣ, ਹਰੀ ਮਿਰਚ। ਇਹਨਾਂ ਦੇ ਆਪਾਂ ਦੋ ਦੋ ਹਿੱਸੇ ਕਰ ਲੈਣੇ। ਅਦਰਕ ਨੂੰ ਵੀ ਆਪਾਂ ਦੋ ਹਿੱਸਿਆਂ 'ਚ ਵੰਡ ਲੈਣਾ, ਹਰੀ ਮਿਰਚ ਤੇ ਲਸਣ ਇਹਨਾਂ ਨੂੰ ਵੀ ਆਪਾਂ ਦੋ ਦੋ ਜਗ੍ਹਾ ਜਿਹੜਾ ਕਰ ਲੈਣਾ। ਜਿਹੜਾ ਆਪਾਂ ਨੂੰ ਹੁਣ ਇਹ ਅਲੱਗ-ਅਲੱਗ ਕਰਿਆ, ਇਹਨਾਂ ਦੇ ਵਿੱਚ ਜਿਹੜੇ ਅਦਰਕ ਹੈ ਉਹਨੂੰ ਆਪਾਂ ਨੇ ਲੰਬੇ ਸ਼ੇਪ ਦੇ ਵਿੱਚ ਚੀਰ ਲਿਆ। ਹਰੀ ਜਿਹੜੀ ਮਿਰਚ ਹੈ ਉਹਨੂੰ ਆਪਾਂ ਨੇ ਦੋ ਦੋ ਹਿੱਸੇ ਕਰ ਲੈਣੇ ਤੇ ਜਿਹੜਾ ਲਸਣ ਆ ਉਹਦੇ ਵੀ ਆਪਾਂ ਨੇ ਦੋ ਦੋ ਹਿੱਸੇ ਕਰ ਲੈਣੇ। ਤੇ ਜਿਹੜਾ ਬਾਕੀ ਸਾਡਾ ਬਚਿਆ ਹੋਇਆ ਆਪਾਂ ਨੇ ਕੱਢਿਆ, ਉਹ ਆਪਾਂ ਜਿਹੜਾ ਚੌਪਰ ਦੇ ਵਿੱਚ ਪਾ ਕੇ ਤਿੰਨੇ ਚੀਜ਼ਾਂ ਨੂੰ ਆਪਾਂ ਨੇ ਚੌਪਰ ਦੇ ਵਿੱਚ ਪਾ ਕੇ ਚੌਪ ਕਰ ਲੈਣਾ ਤੇ ਬਾਕੀ ਜਿਹੜਾ ਬਚਿਆ ਉਹ ਆਪਾਂ ਨੇ ਕਟਿੰਗ ਕਰ ਲਈ, ਅਦਰਕ ਦੀ ਵੀ ਤੇ ਲਸਣ ਦੀ ਵੀ ਤੇ ਹਰੀ ਮਿਰਚ ਦੀ ਵੀ। ਇਹਨਾਂ ਦੀ ਆਪਾਂ ਨੇ ਕਟਿੰਗ ਕਰ ਲਈ ਤੇ ਜਿਹੜਾ ਆਪਾਂ ਨੇ ਵਿੱਚੋਂ ਅੱਧਾ ਸਮਾਨ ਲਿਆ ਤੇ ਇਹਨੂੰ ਆਪਾਂ ਛੋਟੀ ਸ਼ੇਪ ਦੇ ਵਿੱਚ ਕੱਟ ਲਿਆ, ਕਿਉਂਕਿ ਚੌਪ ਕਰਨੇ ਦੇ ਵਿੱਚ ਫਿਰ ਇਹ ਆਸਾਨੀ ਨਾਲ ਆਪਾਂ ਇਹਨੂੰ ਚੌਪਰ ਦੇ ਵਿੱਚ ਚੌਪ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਪਾਇਆ ਆਪਾਂ ਨੇ ਲਸਣ। ਆਪਾਂ ਇੱਕ ਇੱਕ ਚੀਜ਼ ਪਾ ਕੇ ਜਿਹੜੇ ਇਹਨੂੰ ਨਾਲ ਦੀ ਨਾਲ ਆਪਾਂ ਨੇ ਇੱਕੇ ਜਗ੍ਹਾ ਆਪਾਂ ਨੇ ਚੌਪ ਕਰ ਲੈਣਾ। ਹੁਣ ਆਪਾਂ ਲਸਣ ਨੂੰ ਚੰਗੀ ਤਰ੍ਹਾਂ ਚੌਪ ਕਰ ਲੈਣਾ। ਅੱਧ ਦੜਿਆ ਜਿਹਾ ਆਪਾਂ ਕਰਨਾ, ਆਪਾਂ ਇਹਨੂੰ ਮਿਕਸੀ ਦੇ ਵਿੱਚ ਵੀ ਕਰ ਸਕਦੇ ਹਾਂ। ਇਹਦਾ ਆਪਾਂ ਬਹੁਤ ਜ਼ਿਆਦਾ ਜਿਹੜਾ ਆਪਾਂ ਨੇ ਪੇਸਟ ਨਹੀਂ ਬਣਾਉਣਾ। ਇਹ ਆਪਾਂ ਨਵੇਂ ਤਰੀਕੇ ਨਾਲ ਜਿਹੜਾ ਅਚਾਰ ਬਣਾਉਣਾ ਹੈ। ਤੇ ਦੇਖੋ, ਹੁਣ ਆਪਾਂ ਪਾਵਾਂਗੇ ਨਾਲ ਅਦਰਕ ਤੇ ਹਰੀ ਮਿਰਚ। ਇਹਨਾਂ ਦੇ ਆਪਾਂ ਛੋਟੇ ਪੀਸ ਕਰ ਲਏ। ਛੋਟੇ ਪੀਸ ਕਰਨੇ ਦੇ ਨਾਲ ਵੀ ਜਿਹੜਾ ਆਪਾਂ ਇਹਨੂੰ ਆਸਾਨੀ ਦੇ ਨਾਲ ਚੌਪ ਕਰ ਸਕਦੇ ਹਾਂ। ਹਾਂਜੀ, ਆਪਾਂ ਨੇ ਤਿੰਨੇ ਚੀਜ਼ਾਂ ਚੌਪ ਕਰ ਲਈਆਂ ਤੇ ਇਹ ਜਿਹੜਾ ਸਾਡਾ ਕਟਿੰਗ ਕਰਿਆ ਹੋਇਆ ਸਮਾਨ ਹੈ, ਇਹਨੂੰ ਆਪਾਂ ਨੇ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲੈਣਾ। ਕੰਚ ਦੇ ਭਾਂਡੇ ਵਿੱਚ ਵੀ ਪਾ ਸਕਦੇ ਹਾਂ ਆਪਾਂ, ਇਹਨੂੰ ਮਿਕਸ ਕਰਨ ਵਾਸਤੇ ਕੋਈ ਵੀ ਭਾਂਡਾ ਲੈ ਸਕਦੇ ਹਾਂ। ਤੇ ਨਾਲ ਪਾਇਆ ਆਪਾਂ ਨੇ ਚੌਪ ਕਰੀਆਂ ਹੋਇਆ ਇਹ ਤਿੰਨੇ ਚੀਜ਼ਾਂ, ਅਦਰਕ, ਲਸਣ ਤੇ ਹਰੀ ਮਿਰਚ। ਆਪਾਂ ਨੇ ਇਹਨੂੰ ਦੋ ਹਿੱਸਿਆਂ ਦੇ ਵਿੱਚ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ ਤੇ ਫਿਰ ਆਪਾਂ ਇਹਨੂੰ ਕਿਸੇ ਕੰਚ ਦੇ ਭਾਂਡੇ ਦੇ ਵਿੱਚ ਹੀ ਜਿਹੜਾ ਆਪਾਂ ਅਚਾਰ ਪਾਵਾਂਗੇ। ਹਾਂਜੀ, ਹੁਣ ਇਹ ਜਿਹੜਾ ਸਾਡਾ ਅਸੀਂ ਆਪਣਾ ਇਹ ਪੂਰਾ ਹਰੀ ਮਿਰਚ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਲਿਆ। ਹੁਣ ਪਾਈ ਆਪਾਂ ਨੇ 1 ਚਮਚ ਪਾਇਆ ਕਲੌਂਜੀ ਦਾ, 1 ਚਮਚ ਪਾਇਆ ਅਸੀਂ ਹਲਦੀ ਪਾਊਡਰ, 1 ਚਮਚ ਪਾਇਆ ਅਸੀਂ ਨਮਕ ਦਾ। ਨਮਕ ਹੈ ਜਿਹੜਾ ਆਪਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਪਾਇਆ। 1 ਚਮਚ ਪਾਇਆ ਆਪਾਂ ਦੇਗੀ ਮਿਰਚ ਤੇ 1 ਚਮਚ ਪਾਇਆ ਆਪਾਂ ਨੇ ਮੈਸ਼ ਕਰਕੇ ਅਜਵਾਇਣ ਦਾ। ਇਹ ਜਿਹੜੇ ਆਪਾਂ ਮਸਾਲੇ ਪਾਏ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਦੇਖੋ ਜਿਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਿਆ, ਅਚਾਰ ਜਿਹੜਾ ਇਹਦਾ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਊਗਾ। ਦੇਖਣ ਦੇ ਵਿੱਚ ਦੇਖੋ ਕਿੰਨਾ ਵਧੀਆ ਲੱਗ ਰਿਹਾ ਤੇ ਖਾਣ ਵਿੱਚ ਵੀ ਇਹ ਜਿਹੜਾ ਸਾਡਾ ਅਚਾਰ ਆ ਬਹੁਤ ਹੀ ਸਵਾਦ ਤਿਆਰ ਹੁੰਦਾ। ਜੇ ਤੁਸੀਂ ਵੀ ਇੱਕ ਵਾਰ ਵੀ ਇਸ ਢੰਗ ਦੇ ਨਾਲ ਬਣਾ ਲਿਆ, ਤੁਸੀਂ ਹਮੇਸ਼ਾ ਹੀ ਐਸੇ ਢੰਗ ਦੇ ਨਾਲ ਅਚਾਰ ਬਣਾਓਗੇ। ਤੇ ਆਪਾਂ ਨੇ ਇੱਕ ਬੜਾ ਚਮਚ ਹੈ ਜਿਹੜਾ ਪਾਇਆ ਸਿਰਕੇ ਦਾ। ਸਿਰਕਾ ਆਪਾਂ ਕੋਈ ਵੀ ਲੈ ਸਕਦੇ ਹਾਂ। ਆਪਾਂ ਨੇ ਸਿਰਕੇ ਨੂੰ ਚੰਗੀ ਤਰ੍ਹਾਂ ਮਿਰਚ ਤੇ ਅਦਰਕ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਦੇਣਾ, ਤਾਂ ਕਿ ਜਿਹੜੇ ਮਸਾਲੇ ਉਹ ਚੰਗੀ ਤਰ੍ਹਾਂ ਵਿੱਚ ਨਮਕ ਮਿਕਸ ਹੋ ਜਾਵੇ ਤੇ ਬਰਾਬਰ ਜਿਹੜਾ ਨੂਣ ਮਿਰਚ ਹੋ ਜਾਵੇ।
ਹੁਣ ਆਪਾਂ ਇਹਨੂੰ 10 ਮਿੰਟ ਵਾਸਤੇ ਢੱਕ ਤਾ। ਹੁਣ ਆਪਾਂ ਬਣਾਉਂਦੇ ਹਾਂ ਮਸਾਲਾ। 1 ਚਮਚ ਪੀਲੀ ਰਾਈ, 1 ਚਮਚ ਕਾਲੀ ਰਾਈ, 1 ਚਮਚ ਦਾਣਾ ਮੇਥੀ, 1 ਚਮਚ ਲਿਆ ਆਪਾਂ ਸੌਂਫ ਦਾ ਤੇ 1 ਚਮਚ ਲਿਆ ਆਪਾਂ ਨੇ ਬੜਾ ਧਨੀਆ ਪਾਊਡਰ। ਇਹ ਜਿਹੜਾ ਮਸਾਲਾ ਆਪਾਂ ਨੇ ਇਹਦੇ ਵਿੱਚ ਪਾਉਣਾ ਅਚਾਰ ਦੇ ਵਿੱਚ, ਇਹਨੂੰ ਆਪਾਂ ਨੇ 2 ਕੁ ਮਿੰਟ ਹੀ ਭੁੰਨਣਾ। ਇਹਨਾਂ ਨੂੰ ਹਲਕੇ ਜਿਹੇ ਆਪਾਂ ਨੇ ਬਰਾਊਨ ਕਰ ਲੈਣਾ। ਜਦੋਂ ਤੱਕ ਇਹ ਸਾਡੀ ਜਿਹੜੀ ਰਾਈ ਉਹ ਤਿੜਕਦੀ ਨਹੀਂ, ਉਦੋਂ ਤੱਕ ਹੀ ਆਪਾਂ ਨੇ ਇਹਨੂੰ, ਆਹ ਦੇਖੋ, ਰਾਈ ਹੈ ਜਿਹੜੀ ਸਾਡੀ ਤਿੜਕ ਗਈ ਤੇ ਜਿਹੜਾ ਸਾਡਾ ਮਸਾਲਾ ਉਹ ਪੂਰੀ ਤਰ੍ਹਾਂ ਤਿਆਰ ਹੋ ਗਿਆ। ਤੇ ਆਪਾਂ ਇਹਨੂੰ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਇਹਦਾ ਜਿਹੜਾ ਪਾਊਡਰ ਤਿਆਰ ਕਰ ਲਿਆ। ਤੇ ਆਪਾਂ ਠੰਡਾ ਹੋਣ ਤੇ ਹੁਣ ਇਹਨੂੰ ਅਚਾਰ ਦੇ ਵਿੱਚ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਜਿਹੜਾ ਆਪਾਂ ਨੇ ਮਸਾਲਾ ਪਾਇਆ, ਇਸ ਨੇ ਹੀ ਜਿਹੜਾ ਸਾਡਾ ਅਚਾਰ ਹੈ ਉਹ ਬਣਾ ਕੇ ਸਵਾਦ ਤਿਆਰ ਕਰਨਾ। ਇਹ ਜਿਹੜੇ ਮਸਾਲੇ ਬਹੁਤ ਜ਼ਰੂਰੀ ਹੈ ਤੇ ਇਹਦੇ ਨਾਲ ਹੀ ਜਿਹੜਾ ਅਚਾਰ ਬਣ ਕੇ ਬਹੁਤ ਸਵਾਦ ਤਿਆਰ ਹੁੰਦਾ। ਹਾਂਜੀ, ਦੇਖੋ, ਹੁਣ ਆਪਾਂ ਨੇ ਸਾਰੇ ਮਸਾਲੇ ਜਿਹੜੇ ਉਹ ਪੂਰੀ ਤਰ੍ਹਾਂ ਮਿਕਸ ਕਰਤੇ। ਦੇਖੋ, ਦੇਖਣ ਦੇ ਵਿੱਚ ਅਚਾਰ ਕਿੰਨਾ ਵਧੀਆ, ਆਪਾਂ ਇਹਨੂੰ ਕੱਚਾ ਵੀ ਉਸੇ ਟਾਈਮ ਖਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ 2 ਮਿੰਟ ਵਾਸਤੇ ਢੱਕ ਤਾ। ਇੱਕ ਕੌਲੀ ਆਪਾਂ ਕਰੀ ਸਰ੍ਹੋਂ ਦੇ ਤੇਲ ਦੀ ਗਰਮ। ਆਪਾਂ ਨੇ ਇੰਨਾ ਕੁ ਜ਼ਿਆਦਾ ਸਰ੍ਹੋਂ ਤੇਲ ਨੂੰ ਗਰਮ ਕਰਨਾ ਜਦੋਂ ਤੱਕ ਇਹਦੇ ਵਿੱਚ ਭਾਫ ਨਹੀਂ ਆਉਂਦੀ, ਕਿਉਂਕਿ ਇਹ ਕੱਚਾ ਤੇਲ ਆਪਾਂ ਅਚਾਰ ਦੇ ਵਿੱਚ ਪਾਉਂਦੇ ਹਾਂ, ਉਹਦਾ ਜਿਹੜਾ ਟੇਸਟ ਆ ਥੋੜ੍ਹਾ ਜਿਹਾ ਅਲੱਗ ਹੋ ਜਾਂਦਾ। ਅਸੀਂ ਤੇਲ ਨੂੰ ਪੂਰੀ ਤਰ੍ਹਾਂ ਪਹਿਲਾਂ ਕਾੜ ਲਿਆ ਤੇ ਉਹਨੂੰ ਹਲਕਾ ਜਿਹਾ ਠੰਡਾ ਕਰਨਾ, ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ। ਤੇ ਥੋੜ੍ਹਾ ਜਿਹਾ ਪਾਇਆ ਅਸੀਂ ਕਾਲਾ ਨਮਕ। ਤੇਲ ਹੈ ਜਿਹੜਾ ਅਸੀਂ ਆਪਣਾ ਥੋੜ੍ਹਾ ਜਿਹਾ ਠੰਡਾ ਕਰਕੇ ਪਾਉਣਾ ਤੇ ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ। ਤੇ ਹੁਣ ਇਹ ਮਸਾਲੇ ਜਿਹੜੇ ਆਪਾਂ ਨੂੰ ਪੂਰੀ ਤਰ੍ਹਾਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲੈਣੇ। ਦੇਖੋ, ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ। ਤੇਲ ਆਪਾਂ ਨੇ ਪੂਰੀ ਤਰ੍ਹਾਂ ਕਾੜ ਲਿਆ ਤੇ ਇਹਨੂੰ ਆਪਾਂ ਠੰਡਾ ਕਰ ਲਿਆ। ਤੇਲ ਹੈ ਜਿਹੜਾ ਆਪਾਂ ਨੇ ਹਲਕਾ ਜਿਹਾ ਗਰਮ ਹੀ ਪਾਉਣਾ। ਜੇ ਆਪਾਂ ਤੇਲ ਠੰਡਾ ਪਾ ਦੂੰਗੇ, ਜਿਹੜੇ ਮਸਾਲੇ ਉਹ ਸੌਖੇ ਜਿਹੇ ਫਿਰ ਮਿਕਸ ਨਹੀਂ ਹੁੰਦੇ। ਤੇਲ ਜੇ ਆਪਾਂ ਗਰਮ ਪਾਈਏ ਤਾਂ ਜਿਹੜਾ ਨਮਕ ਹੈ ਤੇ ਜਿਹੜੇ ਹਲਦੀ ਹੈ ਉਹ ਪੂਰੀ ਤਰ੍ਹਾਂ ਮਿਕਸ ਹੋ ਜਾਂਦੇ ਆ ਤੇ ਜਿਹੜੀ ਆਪਾਂ ਨੇ ਦੇਗੀ ਮਿਰਚ ਪਾਈ ਹੈ ਜਿਹੜਾ ਉਹਦਾ ਕਲਰ ਵੀ ਵਧੀਆ ਆਉਂਦਾ ਤੇ ਅਚਾਰ ਦੇਖਣ ਵਿੱਚ ਵੀ ਜਿਹੜਾ ਬਹੁਤ ਹੀ ਵਧੀਆ ਲੱਗਦਾ, ਖਾਣ ਵਿੱਚ ਵੀ ਬਹੁਤ ਸਵਾਦ ਤਿਆਰ ਹੁੰਦਾ। ਹੁਣ ਆਪਾਂ ਦੇਖੋ, ਇਹ ਪੂਰੀ ਤਰ੍ਹਾਂ ਸਾਡਾ ਅਚਾਰ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇੱਕ ਦਿੰਨੇ ਆ ਭਾਫ। ਆਪਾਂ ਨੇ ਹਿੰਗ ਦੀ ਜਿਹੜੀ ਧੂੰਆਂ ਆਪਾਂ ਇਹਨੂੰ ਦੇਣਾ। ਜਦੋਂ ਆਪਾਂ ਕਿਸੇ ਵੀ ਅਚਾਰ ਨੂੰ ਹਿੰਗ ਦਾ ਧੂੰਆਂ ਦੇਵਾਂਗੇ ਤੇ ਅਚਾਰ ਕਦੀ ਵੀ ਖਰਾਬ ਜਿਹੜਾ ਨਹੀਂ ਹੋ ਸਕਦਾ। ਅਸੀਂ ਇੱਕ ਸਾਈਡ ਤੇ ਜਿਹੜੀ ਕੋਇਲੇ ਤੇ ਜਿਹੜੀ ਅੱਗ ਜਿਹੜੀ ਆਪਾਂ ਨੇ ਤਿਆਰ ਕਰ ਲਈ ਤੇ ਉਹਦੇ ਵਿੱਚ ਆਪਾਂ ਦਵਾਂਗੇ ਭਾਫ, ਧੂੰਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਜਿਹੜੇ ਭਾਂਡੇ ਦੇ ਵਿੱਚ ਅਸੀਂ ਅਚਾਰ ਨੂੰ ਪਾਉਣਾ, ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਹਿੰਗ ਦੀ ਜਿਹੜੀ ਧੂੰਆਂ ਭਰ ਲੈਣਾ ਪੂਰੀ ਤਰ੍ਹਾਂ, ਉਹਨੂੰ ਆਪਾਂ ਨੇ ਧੂੰਏ ਦੇ ਨਾਲ ਹਿੰਗ ਦੀ ਆਪਾਂ ਨੇ ਭਾਫ ਦੇਣੀ। ਹਾਂਜੀ, ਆਪਾਂ ਨੇ ਅੱਗ ਤਿਆਰ ਕਰ ਲਈ। ਹੁਣ ਇਹਦੇ ਪਰ ਦੇਖੋ ਆਪਾਂ ਜਿਹੜੀ ਹਿੰਗ ਪਾ ਦੇਣੀ ਹੈ। ਹਿੰਗ ਨੇ 2 ਕੁ ਮਿੰਟ 'ਚ ਜਿੱਦਾਂ ਇਹਦਾ ਅਸਰ ਜਿਹਾ ਸ਼ੁਰੂ ਹੋਣਾ ਅਤੇ ਜਿਹੜਾ ਇਹਦਾ ਧੂੰਆਂ ਉਹ ਬਹੁਤ ਜ਼ਿਆਦਾ ਧੂੰਆਂ ਹੋ ਜਾਂਦਾ। ਦੇਖੋ, ਇਸ ਤਰ੍ਹਾਂ ਆਪਾਂ ਨੇ ਡੱਬੇ ਨੂੰ, ਆਪਾਂ ਨੇ ਕਿਸੇ ਵੀ ਮਰਤਬਾਨ ਨੂੰ ਇਸ ਤਰ੍ਹਾਂ ਜਿਹੜਾ ਧੂੰਆਂ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਦੇ ਦੇਣਾ, ਤਾਂ ਕਿ ਜਿਹੜਾ ਅਚਾਰ ਸਾਡਾ ਸਾਲੋਂ ਸਾਲ ਜਿਹੜਾ ਖਰਾਬ ਨਹੀਂ ਹੋ ਸਕਦਾ। ਕੋਈ ਵੀ ਅਚਾਰ ਪਾਉਣਾ ਆਪਾਂ ਇਸ ਢੰਗ ਨਾਲ ਪਾ ਸਕਦੇ ਹਾਂ। ਦੇਖੋ, ਆਪਾਂ ਨੇ ਨਾਲ ਦੀ ਨਾਲ ਹੀ ਜਿਹੜਾ ਉਸੇ ਡੱਬੇ ਦੇ ਵਿੱਚ ਆਪਾਂ ਨੇ ਅਚਾਰ ਪਾ ਦਿੱਤਾ। ਅਚਾਰ ਦੇਖੋ ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ ਅਤੇ ਖਾਣ ਵਿੱਚ ਵੀ ਨਾਲ ਦੀ ਨਾਲ ਹੀ ਇਹ ਅਚਾਰ ਸਾਡਾ ਤਿਆਰ ਹੋ ਗਿਆ। ਇਹ ਆਪਣਾ ਘਰ ਦਾ ਬਣਾਇਆ ਹੋਇਆ ਵਧੀਆ ਅਚਾਰ ਹੈ। ਇਹਨੂੰ ਆਪਾਂ ਐਸੇ ਢੰਗ ਨਾਲ ਬਣਾਈਏ ਅਤੇ ਐਸੇ ਹੀ ਢੰਗ ਦੇ ਨਾਲ ਕੋਈ ਵੀ ਅਚਾਰ ਆਪਾਂ ਮਰਤਬਾਨ ਦੇ ਵਿੱਚ ਪਾਉਣਾ ਹੈ, ਆਪਾਂ ਉਹਨੂੰ ਹਿੰਗ ਦਾ ਧੂੰਆਂ ਦੇ ਕੇ ਪਾਈਏ ਤਾਂ ਸਾਲੋਂ ਸਾਲ ਜ਼ਿੰਦਗੀ ਭਰ ਜਿਹੜਾ ਸਾਡਾ ਅਚਾਰ ਉਹ ਖਰਾਬ ਨਹੀਂ ਹੁੰਦਾ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਬਣਾਇਓ। ਮੇਰੇ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ।